ਅੰਮ੍ਰਿਤਸਰ 'ਚ ਇੱਕ 85 ਸਾਲਾ ਵਿਅਕਤੀ ਨੇ ਆਪਣੇ ਘਰ ਨੇੜੇ ਇੱਕ ਲੜਕੀ ਨਾਲ ਬਲਾਤਕਾਰ ਕੀਤਾ। ਇਹ ਗੱਲ ਦਾ ਪਤਾ ਜਦੋਂ ਇਲਾਕੇ ਦੇ ਲੋਕਾਂ ਨੂੰ ਲੱਗਾ ਤਾਂ ਉਸ ਦੀ ਕੁੱਟਮਾਰ ਕਰਕੇ ਥਾਣੇ ਲੈ ਗਏ, ਉਸ ਤੇ ਪੋਸਕੋ ਐਕਟ ਲਗਾਉਣ ਦੀ ਮੰਗ ਕਰਨ ਲੱਗੇ। ਇਸ ਤੋਂ ਬਾਅਦ ਇਹ ਖਬਰ ਪੂਰੇ ਇਲਾਕੇ 'ਚ ਫੈਲ ਗਈ। ਲੋਕਾਂ ਨੇ ਪਹਿਲਾਂ ਬਜ਼ੁਰਗ ਦੀ ਕੁੱਟਮਾਰ ਕੀਤੀ, ਉਸ ਨੂੰ ਫੜ ਕੇ ਸਦਰ ਥਾਣੇ ਲੈ ਆਏ। ਲੜਕੀ ਦਾ ਪਿਤਾ ਮਾਲੀ ਹੈ, ਜੋ ਕਿ ਬਹੁਤ ਗਰੀਬ ਹੈ, ਜਦਕਿ ਦੋਸ਼ੀ ਮਾਲੀ ਦੇ ਅਹੁਦੇ ਤੋਂ ਸੇਵਾ ਮੁਕਤ ਹੈ ਅਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਦਾ ਹੈ। ਘਟਨਾ ਦੀ ਸੂਚਨਾ ਨਿਹੰਗਾਂ ਨੂੰ ਵੀ ਦਿੱਤੀ ਗਈ, ਜਿਸ ਤੋਂ ਬਾਅਦ ਸਾਰੇ ਲੋਕ ਥਾਣੇ ਇਕੱਠੇ ਹੋ ਗਏ, ਜਿੱਥੇ ਪੁਲਿਸ ਵੱਲੋਂ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਮੁਹੱਲੇ ਦੇ ਲੋਕਾਂ ਮੁਤਾਬਕ ਮੁਲਜ਼ਮ ਅਤੇ ਲੜਕੀ ਦੇ ਘਰ ਇਕੱਠੇ ਹਨ, ਕਾਫੀ ਆਉਣਾ ਜਾਣਾ ਸੀ। ਇਹ ਦੋਵੇਂ ਪ੍ਰਵਾਸੀ ਹਨ, ਉਹਨਾਂ ਦੇ ਜੱਦੀ ਘਰ ਵੀ ਇਕੱਠੇ ਹਨ, ਪਰ ਬਜ਼ੁਰਗ ਨੇ ਅਜਿਹਾ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ। ਲੋਕਾਂ ਦਾ ਕਹਿਣਾ ਹੈ ਕਿ ਜੇ ਉਹ ਜੇਲ੍ਹ ਤੋਂ ਰਿਹਾ ਹੋਇਆ ਤਾਂ ਉਸ ਨੂੰ ਮਾਰ ਦੇਣਗੇ। ਪਰਿਵਾਰ ਨੂੰ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪੂਰੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਨਿਹੰਗਾਂ ਦਾ ਕਹਿਣਾ ਹੈ ਕਿ ਪੁਲਿਸ ਸਹਿਯੋਗ ਕਰ ਰਹੀ ਹੈ, ਜਲਦ ਹੀ ਦੋਸ਼ੀ ਤੇ ਪੋਸਕੋ ਐਕਟ ਲਗਾਇਆ ਜਾਵੇਗਾ। ਅਗਲੀ ਖਬਰ ਅੰਮ੍ਰਿਤਸਰ ਤੋਂ ਆ। ਝਬਾਲ ਰੋਡ ਤੇ ਸਥਿਤ ਪਿੰਡ ਮੂਲੇ ਚੱਕ 'ਚ ਵੱਡਾ ਸੜਕ ਹਾਦਸਾ ਵਾਪਰਿਆ ਹੈ। ਜਾਣਕਾਰੀ ਮੁਤਾਬਕ ਬਾਬਾ ਬੁੱਢਾ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਪਰਿਵਾਰ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਦੱਸ ਦਈਏ ਕਿ ਜਦੋਂ ਕਾਰ ਪਿੰਡ ਮੂਲੇ ਚੱਕ ਤੋਂ ਨਿਕਲੀ, ਨਹਿਰ ਦੇ ਕੋਲ ਪਹੁੰਚੀ, ਫਿਰ ਅਚਾਨਕ ਸਾਹਮਣੇ ਤੋਂ ਆ ਰਿਹਾ ਮੋਟਰਸਾਈਕਲ ਕਾਰਨ ਉਸ ਦੀ ਕਾਰ ਦਾ ਸੰਤੁਲਨ ਗਵਾ ਬੈਠੀ ਅਤੇ ਕਾਰ ਨਹਿਰ ਵਿੱਚ ਜਾ ਡਿੱਗੀ। ਖੁਸ਼ਕਿਸਮਤੀ ਨਾਲ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਦੌਰਾਨ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਝੱਬਲ ਰੋਡ ਨੂੰ ਮੂਲ ਚੱਕ ਪਿੰਡ ਨਾਲ ਜੋੜਨ ਵਾਲੀ ਪਿੰਡ ਦੀ ਇਹ ਇੱਕੋ ਇੱਕ ਸੜਕ ਹੈ, ਪਰ ਇਸ ਤੇ ਬਣੀ ਨਹਿਰ ਤੇ ਪੁਲ ਬਹੁਤ ਤੰਗ ਹੈ, ਜਿਸ ਕਾਰਨ ਕਿਸੇ ਦਿਨ ਵੀ ਕੋਈ ਹਾਦਸਾ ਵਾਪਰਨ ਦਾ ਡਰ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪੁਲ ਦੀ ਕੁਝ ਮੁਰੰਮਤ ਕੀਤੀ ਜਾਵੇ। ਦੂਜੀ ਖਬਰ ਬੰਬਈ ਹੈ ਤਾਂ ਉद्धਵ ਠਾਕਰੇ ਦੇ ਸ਼ਿਵ ਸੈਨਾ ਨੇਤਾ ਸੰਜੇ ਰਾਉਤ ਨੂੰ ਮਾਨਹਾਨੀ ਮਾਮਲੇ 'ਚ ਸਜ਼ਾ ਹੋ ਗਈ ਹੈ। ਸੰਜੇ ਰਾਉਤ ਨੂੰ 15 ਦਿਨਾਂ ਦੀ ਕੈਦ ਤੇ 25,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਭਾਜਪਾ ਨੇਤਾ ਕਿਰੀਟ ਸੋਮਈਆ ਦੀ ਪਤਨੀ ਤੇ FIR ਦਰਜ ਕਰਾਈ ਸੀ। ਸੰਜੇ ਰਾਉਤ ਨੇ ਕਿਰੀਟ ਸੋਮਈਆ ਦੀ ਪਤਨੀ ਦੇ NGO ਤੇ 100 ਕਰੋੜ ਰੁਪਏ ਦੇ ਕਥਿਤ ਘੁਟਾਲੇ ਦਾ ਦੋਸ਼ ਲਾਇਆ ਸੀ। ਸਾਲ 2022 ਵਿੱਚ ਸੰਜੇ ਰਾਉਤ ਨੇ ਦੋਸ਼ ਲਾਇਆ ਸੀ ਕਿ ਮੁੰਬਈ ਵਿੱਚ ਮੀਰਾ ਭਾਈਂਦਰ ਇਲਾਕੇ ਵਿੱਚ ਟਾਇਲਟ ਬਣਾਉਣ 'ਚ 100 ਕਰੋੜ ਰੁਪਏ ਦੇ ਕਥਿਤ ਘਪਲੇ ਦੇ ਭਾਜਪਾ ਨੇਤਾ ਕਿਰੀਟ ਸੋਮਈਆ ਦੀ ਪਤਨੀ ਮੇਧਾ ਕਿਰੀਟ ਸੋਮਈਆ ਦੀ NGO ਸ਼ਾਮਲ ਹੈ। ਕਿਰੀਟ ਸੋਮਈਆ ਨੇ ਸੰਜੇ ਰਾਉਤ ਦੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ, ਰੱਦ ਕਰਦਿਆਂ ਇਸ ਘੁਟਾਲੇ ਦੇ ਸਬੂਤ ਮੰਗੇ ਸਨ। ਜਦੋਂ ਸੰਜੇ ਰਾਉਤ ਨੇ ਇਸ ਗੱਲ ਦਾ ਸਬੂਤ ਨਹੀਂ ਦਿੱਤਾ ਤਾਂ ਕਿਰੀਟ ਸੋਮਈਆ ਦੀ ਪਤਨੀ ਮੇਘਾ ਕਿਰੀਟ ਸੋਮਈਆ ਨੇ ਸੰਜੇ ਰਾਉਤ ਖਿਲਾਫ ਮਾਨਹਾਨੀ ਦਾ ਕੇਸ ਦਾਇਰ ਕਰ ਦਿੱਤਾ। ਮੇਘਾ ਸੋਮਈਆ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਸੰਜੇ ਰਾਉਤ ਨੇ ਕਥਿਤ ਘੁਟਾਲੇ ਨੂੰ ਲੈ ਕੇ ਕਈ ਬੇਬੁਨਿਆਦ ਦੋਸ਼ ਲਾਏ ਅਤੇ ਸਾਰੇ ਮੀਡੀਆ ਵਿੱਚ ਪ੍ਰਕਾਸ਼ਿਤ ਕੀਤੇ ਅਤੇ ਲੋਕਾਂ 'ਚ ਵਪਾਰਕ ਤੌਰ ਤੇ ਪ੍ਰਕਾਸ਼ਿਤ ਕੀਤੇ। ਹੁਣ ਮੁੰਬਈ ਦੇ ਮੈਟਰੋਪੋਲੀਟਨ ਮੈਜਿਸਟ੍ਰੇਟ ਨੇ ਰਾਊਤ ਨੂੰ ਮਾਨਹਾਨੀ ਦਾ ਦੋਸ਼ੀ ਪਾਇਆ ਤਾਂ ਉਸ ਨੂੰ ਸਜ਼ਾ ਸੁਣਾਈ ਹੈ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਸਾਡਾ YouTube channel subscribe ਜ਼ਰੂਰ ਕਰ ਲਿਓ ਜੀ।